ਸਤਿ ਸ੍ਰੀ ਅਕਾਲ ਕਿਸਾਨ ਵੀਰੋ, rajsandhu farming YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਵੀਰ ਜਿਹੜੇ ਚੈਨਲ ਤੇ ਨਵੇਂ ਨੇ, ਉਹ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਊਗੀ ਜੀ ਸਭ ਤੋਂ ਪਹਿਲਾਂ। ਸੋ ਵੀਰੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Mohindra ਦੋ ਸੌ ਪੈਂਹਠ D I ਦੇ ਬਾਰੇ। ਇਹ ਸੇਲ ਆ ਜੀ। ਜਿਹੜਾ ਵੀਰ ਇਸ ਨੂੰ ਖਰੀਦਣ ਦਾ ਚਾਹਵਾਨ ਹੈ, ਉਹ ਨੰਬਰ ਦੇ ਦਿੱਤੇ ਜਾਣਗੇ ਵੀਡੀਓ ਦੇ ਵਿੱਚ, ਤੁਸੀਂ ਉਹਨਾਂ ਨੰਬਰਾਂ ਤੇ ਸੰਪਰਕ ਕਰ ਲਿਓ ਤੇ tractor ਖਰੀਦ ਸਕਦੇ ਹੋ। ਇਹ ਵੀਰ ਜੀ ਡਿਸਟ੍ਰਿਕਟ ਬਾਘਾ ਪੁਰਾਣਾ ਦੇ ਵਿੱਚ tractor ਖੜਾ ਹੈ ਜੀ। ਜਿਸ ਦੀ ਗੱਲ ਕਰੀਏ ਤੇ ਇੰਜਣ ਦਾ ਬਿਲਕੁਲ ਓਕੇ ਆ tractor. ਅਗਲੇ ਟਾਇਰ ਇਸ ਦੇ ਗੁੱਡਈਅਰ ਦੇ ਹਨ ਤੇ ਮਗਰਲੇ B K T ਦੇ ਟਾਇਰ ਹਨ ਓਰੀਜਨਲ। ਬਾਕੀ ਪੰਪ ਗੇਅਰ ਦਾ ਔਰ ਲਿਫਟ ਦਾ ਬਿਲਕੁਲ ਓਕੇ ਆ tractor, ਸਰਵਿਸ ਹੋਈ ਹੋਈ ਹੈ ਇਸ ਦੀ। ਤੇ ਕਲਰ ਦੀ ਗੱਲ ਕਰੀਏ, ਰੰਗ ਦੀ ਗੱਲ ਕਰੀਏ ਤੇ ਓਰੀਜਨਲ ਰੰਗ ਆ ਜੀ, ਕਿਤੇ ਕਿਤੇ ਟੱਚਿੰਗ ਹੋ ਸਕਦੀ ਆ, ਬਾਕੀ ਟੋਟਲੀ ਓਰੀਜਨਲ ਆ ਜੀ। ਚੈਸੀ ਦਾ ਤੇ ਸ਼ੋ ਦਾ ਓਰੀਜਨਲ ਆ। ਸੋ ਨਿਊ ਟਾਈਪ ਬੈਟਰੀ ਹੈ ਜੀ ਇਸ ਦੇ ਵਿੱਚ। ਬਾਕੀ ਹੋਰ ਕਿਸੇ ਤਰ੍ਹਾਂ ਦਾ ਵੀ ਇਸ ਤੇ ਇੱਕ ਪੈਸਾ ਵੀ ਨਹੀਂ ਖਰਚ ਹੁੰਦਾ ਗਾ। ਤੇ ਮਾਡਲ ਦੀ ਗੱਲ ਕਰੀਏ ਤੇ ਦੋ ਹਜ਼ਾਰ ਦੋ ਮਾਡਲ ਆ ਜੀ, ਹਰਿਆਣਾ ਨੰਬਰ ਆ। ਮਿਹਰਬਾਨੀ।